ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀ ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤੇਰਾਂ ਨਗ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਨਗ ਆ ਜੀ ਤੇ ਗਿਆਰਾਂ ਨਗ ਗੱਭਣ ਨੇ ਜੀ। ਹਰੇਕ ਪ੍ਰਕਾਰ ਦੇ ਸਾਹੀਵਾਲ, H F, Jersey, Ayrshire cross ਸਾਰੇ ਨਗੀਨੇ ਆ ਤੁਹਾਡੇ ਕੋਲ। ਰੇਟ ਬਿਲਕੁਲ ਛੋਟੇ ਤੋਂ ਸਟਾਰਟ ਹੋ ਜਾਂਦਾ ਜੀ, ਮੁੱਲ ਰੇਟ ਜਮਾ ਜਾਇਜ਼ ਹੁੰਦੇ ਆ ਜੀ। ਜਿਹੜਾ ਨਗ ਤੁਹਾਨੂੰ ਪਸੰਦ ਆਊਗਾ ਜੀ, ਆ ਕੇ ਤਸੱਲੀ ਪਰਖ ਕਰ ਲਿਓ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗੁਰਦਿੱਤਾ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਜੀ।
ਠੀਕ ਆ ਬਾਈ, ਅੱਜ ਫਿਰ ਤੇਰਾਂ ਨਗ ਆ ਜੀ।
ਹਾਂ ਬਈ।
ਠੀਕ ਆ ਵੀਰੇ, ਕਿੱਧਰੋਂ ਸ਼ੁਰੂ ਕਰਨਾ?
ਆ ਬੇਟਾ ਸੂਈਆਂ ਹੁਣ ਜੀਣਾ ਪਿਆ ਕੇ ਸਾਡੀਆਂ ਸੂਈਆਂ ਤੋਂ ਸ਼ੁਰੂ ਕਰ ਲੈ, ਗੱਭਣਾਂ ਬਾਅਦ ਚ ਵਿਖਾ ਲੈਂਦੇ।
ਠੀਕ ਹੈ ਜੀ। ਠੀਕ ਆ ਵੀਰੇ, ਅੱਜ ਜੀ
ਜਾਂ ਐਂ ਕਰੋ, ਪਹਿਲਾਂ ਗੱਭਣਾਂ ਵਿਖਾ ਲਓ, ਬਾਅਦ ਚ ਸੂਈਆਂ ਵਿਖਾ ਲਓ।
ਦੋ ਆ, ਪਹਿਲਾਂ ਸੂਈਆਂ ਹੀ ਦਿਖਾ ਦਿੰਨੇ ਆ ਜੀ ਆਪਾਂ, ਤੇ ਬਾਅਦ ਚ ਤੁਹਾਨੂੰ ਗੱਭਣਾਂ ਦਿਖਾ ਦਾਂਗੇ, ਕਿਉਂਕਿ ਜਿਹਨੇ ਸੂਈ ਵੀ ਲੈਣੀ ਉਹਨੇ ਸੂਈ ਵੀ ਲੈਣੀ ਆ।
ਨਗ ਹੁੰਦੇ ਆ ਜ਼ਿਆਦਾ। ਮੇਰਾ ਭੈਣ ਭਰਾ ਕੋਈ ਵੀ ਉਹ ਫੋਨ ਲਾਉਂਦਾ, ਕਈ ਪਹਿਲੀਆਂ ਵੇਖ ਕੇ ਫੋਨ ਠੋਕਣ ਲੱਗ ਜਾਂਦੇ ਆ।
ਪਹਿਲਾਂ ਸਾਰੀ ਵੀਡੀਓ ਵੇਖੋ।
ਪਹਿਲਾਂ ਵੀਡੀਓ ਵੇਖ ਲਿਆ ਕਰੋ, ਗਾਂਆਂ ਚੰਗਾ ਤੋਂ ਚੰਗਾ ਹੀ ਤੁਰੀਆਂ ਆਉਣਗੀਆਂ, ਮਗਰ ਨੂੰ ਆਏ ਨੀ ਵੀ ਕੋਈ ਮੂਹਰੇ ਆ ਗਈ ਗਾਂ ਦੇ ਮੂਹਰਲੀ ਲੈ ਲਗੇ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਇਹ ਸਪੈਸ਼ਲ ਬੇਨਤੀ ਆ, ਭਲਾ ਵੀਡੀਓ ਨੂੰ ਦੋ ਵਾਰੀ ਆਪਦਾ ਟਿਕਾ ਕੇ ਵੇਖ ਲਿਓ, ਉਦੋਂ ਬਾਅਦ ਫੋਨ ਲਾ ਲਿਓ, ਕਿਉਂਕਿ ਬਾਈ ਨੂੰ ਫੋਨ ਲਾਉਂਦੇ ਆ ਵੀਰੇ ਫਲਾਨੀ ਗਾਂ ਦੀ ਕੀ ਡਿਟੇਲ, ਆਪਾਂ ਵੀਡੀਓ 'ਚ ਸਾਰੀ ਡਿਟੇਲ ਕੱਲੇ ਕੱਲੇ ਨਗ ਦੀ ਲੈ ਕੇ ਦੇਣੀ ਆ।
ਲਓ ਡਿਟੇਲ ਕੱਲੇ ਕੱਲੇ ਨਗ ਦੀ ਹੁੰਦੀ ਆ, ਇੱਕ ਗਾਂ ਦੀ ਤਾਂ ਹੁੰਦੀ ਨੀ, ਤੈਨੂੰ ਵੀ ਪਤਾ ਹੈ।
ਠੀਕ ਆ ਜੀ, ਸਹੀ ਗੱਲ ਆ ਜੀ। ਤੇ ਬਾਈ ਡੱਬੀ ਤੋਂ ਹੀ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਬਰਾੜ ਦੂਜਾ ਸੂਆ, ਕੰਨੀਆਂ ਚੱਕਦੀ ਆ ਗਾਂ, ਹਜੇ ਕੰਨੀਆਂ ਖੜੀਆਂ ਏ ਦੰਦਾਂ ਦੀਆਂ ਦੋ ਛੇ ਦੰਦ ਮੂੰਹ ਤੋਂ ਆ।
ਠੀਕ ਆ ਬਾਈ। ਕਦੋਂ ਸੂਈ ਆ ਜੀ ਇਹ?
ਇਹ ਸੂਈ ਆ ਰਾਤ ਵੱਛੀ ਬਾਰਾਂ ਇੱਕ ਵਜੇ।
ਠੀਕ ਆ ਵੀਰੇ।
ਵਹਿੜ ਤਾਂ ਸੂੰਦੀ ਸੀਗੀ, ਇਹ ਗਾਂ ਦਾ ਨਾਲ ਬੰਨੀ ਵੀ ਸੀਗੀ ਅੰਦਰ, ਇੱਥੇ ਦੋ ਹੀ ਗਾਂਆਂ ਵਾਈ ਦੀਆਂ, ਪਹਿਲੇ ਪਾਸੇ ਇੱਕ ਛੋਟਾ ਅੰਦਰ ਆ, ਉਹ ਨਾਲ ਰੀਸ ਨਹੀਂ ਇਹ ਸੂਪੀ, ਇਹ ਗਾਂ ਲੈਂਦੀ ਸੀ ਦੋ ਚਾਰ ਦਿਨ ਹਜੇ ਵਹਿੜ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹਾਂ, ਪਰ ਵੱਛੀ ਬਹੁਤ ਪਿਆਰੀ ਦਿੱਤੀ ਆ, ਜੇਰ ਚੱਪਾ ਸਾਰਾ ਕੁਝ ਪੈ ਗਿਆ, ਹੁਣੇ ਪੈ ਕੇ ਹਟਿਆ।
ਬੱਚਾ ਦਾ ਕੋਈ ਹੈਗਾ ਸੀਮਨ ਰਿਕਾਰਡ? ਰੋਕ ਲਈ ਵੀਰੇ, ਗਾਂ ਰੋਕ ਲਈ ਪਹਿਲਾਂ।
ਬਾਈ ਨਾ ਦਾ ਝੂਠ ਮਾਰਿਆ ਤੇ ਨਾ ਹੀ ਮਾਰਨਾ।
ਲਓ ਜੀ, ਕੁਆਲਿਟੀ ਬਹੁਤ ਆ।
ਅਸੀਂ ਅੱਜ ਤੱਕ ਕਿਸੇ ਤੋਂ ਸੀਮਨ ਪੁੱਛਿਆ ਹੀ ਨਹੀਂ, ਗੱਲ ਮੁੱਕ ਗਈ।
ਠੀਕ ਆ ਜੀ, ਪਰ ਬੱਚੇ ਦੀ ਕੁਆਲਿਟੀ ਬਹੁਤ ਆ, ਆਪਦੀ ਪਰਖ ਆਪੇ ਕਰ ਲਿਓ।
ਪਰ ਵੱਛੀ ਵੱਛੀ ਦੱਸਦੀ ਆ, ਝਿਮਣੇ ਚਿੱਟੇ ਆ, ਬਹੁਤ ਸੋਹਣੀ ਵੱਛੀ ਆ ਵੈੜ ਦੀ।
ਲਓ ਜੀ, ਚੈੱਕ ਕਰੋ, ਪਿੰਕ ਨੋਜ਼ ਵਾਲੀ, ਪਿੰਕ ਅੱਖਾਂ ਵਾਲੀ, ਕੁਆਲਿਟੀ ਬਹੁਤ ਆ ਜੀ।
ਹੂੰ
ਤੇ ਰਾਤ ਪੈ ਗਈ, ਜੇਰ ਜਮਾ ਡਨ ਆ ਜੀ।
ਜੇਰ ਬਾਈ ਆਪਣੇ ਘਰੇ ਪਈ ਆ, ਹੁਣੇ ਪੈ ਕੇ ਹਟੀ ਸਾਢੇ ਛੇ ਵਜੇ ਗਾਂ ਦੀ ਜੇਰ ਪਈ ਆ, ਕੋਈ ਉਹੋ ਜਿਹੀ ਗੱਲ ਹੈ ਨਹੀਂ।
ਠੀਕ ਆ ਜੀ, ਲੈ ਚੱਲੀ ਵੀਰੇ ਉਧਰ ਨੂੰ। ਤੇ ਕਿੰਨਾ ਕੁ ਬੋਲਾ ਕੱਢਿਆ ਇਹਦਾ ਆਪਾਂ?
ਬੋਲਾ ਬਾਈ ਦੋ ਕਿੱਲੋ ਹੀ ਕੱਢਿਆ, ਵੀਡੀਓ ਬਣਾਉਣੀ ਆ, ਨਾ ਲੋਕਾਂ ਨੂੰ ਅੱਠ ਕਹਿਣਾ ਨਾ ਸੱਤ ਕਹਿਣਾ, ਝੂਠ ਮਾਰ ਕੇ ਵੇਚਣੀ ਨਹੀਂ।
ਸਹੀ ਗੱਲ ਹੈ ਜੀ, ਵੀਡੀਓ ਬਣਾਉਣੀ ਕਰਕੇ ਇੱਕ ਭਰੇ ਭਾਂਡੇ ਪਸ਼ੂ ਸੋਹਣੇ ਲੱਗਦੇ ਆ।
ਹਾਂ ਹਾਂ ਹਾਂ
ਠੀਕ ਆ ਜੀ।
ਥਣਾਂ ਦੀ ਜਮਾਂ ਪਾਸ ਆ ਜੀ।
ਥਣਾਂ ਦੀ ਗਾਰੰਟੀ ਹੋਊ, ਭਲਾ ਕੋਈ ਜਿੱਥੇ ਮਰਜ਼ੀ ਗਾਂ ਲੈਂਦਾ ਏ, ਗੱਬਣ ਹੋਵੇ ਸੂਈ ਹੋਵੇ, ਥਣਾਂ ਦੀ ਇੱਕ ਨੰਬਰ ਗਾਂ ਲੈਂਦੀ, ਥਣਾਂ ਨੂੰ ਗਾਂ ਮਾੜੀ ਨਾ ਹੋਊ ਆਪਣੀ।
ਠੀਕ ਆ ਜੀ, ਠੀਕ ਆ ਬਾਈ। ਬਾਕੀ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਜੀ, ਹਾਈਟ ਵੀ ਚੰਗੀ ਆ, ਵਜਨ ਵੀ ਚੰਗੀ ਆ।
ਵੱਡੀ ਭੈੜ ਆ ਯਾਰ, ਇਹ ਕਿਹੜਾ ਛੋਟੀ ਆ।
ਮੇਨ ਗੱਲ ਬੱਚਾ ਬਹੁਤ ਟੌਪ ਦਾ ਦਿੱਤਾ। ਤੇ ਹਵਾਨਾ ਚੈੱਕ ਕਰੋ, ਦੋ ਢਾਈ ਕਿਲੋ ਬਾਈ ਕਹਿੰਦਾ ਕੱਢਿਆ ਬੋਲਾ, ਕਿਉਂਕਿ ਆਪਾਂ ਵੀਡੀਓ ਬਣਾਉਣੀ ਸੀਗੀ ਤੇ ਭਰੇ ਭਾਂਡੇ ਤੁਹਾਨੂੰ ਵੀ ਪਤਾ ਬਈ ਪਸ਼ੂ ਸੋਹਣਾ ਲੱਗਦਾ ਜੀ। ਠੰਡੀ ਸੀਲ ਉਹ।
ਵੱਛੀ ਦੇ ਹਵਾਨੇ ਤੇ ਨਾੜਾਂ ਵਿਖਾ ਸਾਰੇ ਕਿਵੇਂ ਭਰੀਆਂ ਪਈਆਂ, ਜਿਹੜੀ ਚੀਜ਼ ਵਿਖਾਉਣ ਵਾਲੀ ਆ।
ਸਹੀ ਗੱਲ ਹੈ, ਚੈੱਕ ਕਰੋ। ਲਓ ਜੀ,
ਦੁੱਧ ਵਾਲਾ ਪੀਸ ਆ। ਦੁੱਧ ਦੁੱਧ ਬਈ ਐਵੇਂ ਮੈਂ ਲੋਕਾਂ ਨੂੰ ਕਹਿੰਦਾ ਵੀ ਇਹਨੇ ਪਹਿਲੇ ਸੂਏ ਬਾਈ ਕਿਲੋ ਦਿੱਤਾ, ਐਤਕੀ ਚੌਵੀ ਦੇ ਦੂ।
ਕਿੰਨਾ ਪਾਜੂ ਵੀਰੇ?
ਬਈ ਆਪਾਂ ਨੂੰ ਅਠਾਰਾਂ ਕਿਲੋ ਦੁੱਧ ਦੱਸਿਆ ਏ, ਠੀਕ ਆ।
ਠੀਕ ਹੈ ਜੀ,
ਐਤਕੀ ਕੋਈ ਵੀਹ ਬਾਈ ਦਾ ਅੰਦਾਜ਼ਾ ਲਾ ਕੇ ਲੈ ਲਵੇ, ਬਾਕੀ ਜਿਹਨੇ ਲੈਣੀ ਆਪਦੀ ਸਮਝ ਨਾਲ ਲੈਣੀ, ਠੀਕ ਆ ਨਾ?
ਆਪਦੀ ਸਮਝ ਨਾਲ ਲੈ ਲੈ ਜੀ।
ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ।
ਠੀਕ ਹੈ ਜੀ, ਦਿਖਾ ਦਿਓ ਜੀ ਪਹਿਲਾਂ ਵੱਛੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਾ ਜੀ।
ਧਾਰਾਂ ਮਾਰ ਕੇ ਜ਼ਰੂਰ ਵਿਖਾ ਦਿੰਦੇ ਬੱਚਾ ਛੱਡੋ
ਵੱਛੀ ਦੀ ਕੁਆਲਿਟੀ ਚੈੱਕ ਕਰ ਲਓ ਜੀ, ਟੌਪ ਦੀ ਵੱਛੀ ਹੈ ਜੀ। ਧਾਰਾਂ ਮਾਰ ਕੇ ਵੀਰੇ ਤੁਹਾਨੂੰ ਤਾਂ ਚੈੱਕ ਕਰਾ ਦੇਣੇ।
ਬਾਈ, ਆ ਵੀ ਬੱਚਾ ਏ, ਉਹ ਵੀ ਬੱਚਾ ਏ,
ਸਹੀ ਗੱਲ ਹੈ ਜੀ,
ਦੋ ਵੱਛੀਆਂ ਜਿਹਦੀ ਵੱਛੀ ਆ ਮਾੜੀਆਂ ਦੋ ਜੋੜੀਆਂ ਜੀ।
ਸਟਰੋਂਗ ਬਹੁਤ ਦਿੱਤੀ ਆ।
ਹਾਂ,
ਫੇਰ ਵੀ ਬਈ ਬੱਚਾ ਪੂਰਾ ਸਟਰੋਂਗ ਆਏ ਨਹੀਂ ਬਈ ਗਾਂ ਸੂਆ ਮੰਨ ਗਈ, ਗਾਂ ਪੂਰੀ ਵਧੀਆ।
ਗਾਂ ਹੀ ਰਾਜੀ ਸੀ ਗਾਂ, ਐਵੇਂ ਆਪਾਂ ਝੂਠ ਮਾਰੀਏ ਕਿ ਲੱਸੀ ਗਾਂ ਸੂਆ ਮੰਨ ਜਾਂਦੀ ਆ, ਜਿਹੜੀ ਗਾਂ ਰਾਜੀ ਨਹੀਂ ਸੂਆ ਮੰਨਦੀ।
ਸਹੀ ਗੱਲ ਹੈ, ਗਾਂ ਸਮੀ ਭਲੀ ਸੀਗੀ। ਹਾਂ, ਸੰਭੀ ਭਲੀ ਚੰਗੀ ਸੀਗੀ ਜੀ।
ਹਾਂ,
ਬਾਕੀ ਦੁੱਧ ਚੰਗਾ ਪਾਜੂ ਬਾਬੇ ਰੇ ਮਾਰਦੀ ਧਾਰਾਂ। ਨਿਆਣੇ ਦੀ ਲੋੜ ਹੁੰਦੀ ਕਿ ਬਈ ਨਹੀਂ ਹੁੰਦੀ?
ਉਹਨਾਂ ਨੂੰ ਕੋਈ ਲੋੜ ਹੀ ਨਹੀਂ ਜੀ। ਬਾਕੀ ਮੈਂ ਤਾਂ ਹੁਣੇ ਹਜੇ ਮਿੰਟ ਦਸ ਹੀ ਹੋਏ ਆ, ਮੈਂ ਝੂਠ ਮਾਰੀ ਜਾਂਦੇ।
ਠੀਕ ਹੈ ਜੀ। ਬਾਕੀ ਜੇ ਕੋਈ ਪਾਉਣਾ ਚਾਹੁੰਦਾ ਹੋਵੇ ਆਪਦਾ ਪਾ ਵੀ ਸਕਦਾ ਗਾ।
ਬੰਦ ਦੇ ਬੱਚਾ।
ਠੰਡੀ ਸੀਲ ਪੂਰੀ ਹੈ, ਬੱਚਾ ਬੰਨ ਦਿਓ ਜੀ। ਲਓ ਜੀ, ਚੈੱਕ ਕਰੋ। ਓਕੇ ਵੀਰੇ, ਮੂਹਰਲੇ ਥਣਾਂ 'ਚ ਵੀ ਮਾਰਦੀ। ਚਵਾਈ ਦੀ ਇੱਕ ਨੰਬਰ। ਤੇ ਵੀਰੇ ਡਿਮਾਂਡ ਜਮਾ ਲੈਣ ਦੇ ਨਾਲ ਹੀ ਇਹਦੀ।
ਡਿਮਾਂਡ ਬਈ ਲੋਕਾਂ ਨੂੰ ਸੱਤਰ ਮੰਗਣਾ ਨਹੀਂ, ਸਾਡਾ ਤਾਂ ਬਈ ਗਾਂਆਂ ਮੂਲੋਂ ਵਾਲੀਆਂ ਤੇਰਾਂ ਗਾਂਆਂ, ਮੁੱਲ ਹੋਣੇ ਉਹ ਜਿਹੜੇ ਲੈਣੇ ਆ।
ਠੀਕ ਹੈ ਜੀ,
ਬਸ ਛੋਟ ਛੱਪੇ ਵਾਲਾ ਕੰਮ ਆ, ਤਰੇਹਠ ਹਜ਼ਾਰ ਦੀ ਗਾਂ ਦੇਣੀ ਆ, ਮੁੱਲ ਕਿੰਨਾ ਕਰਾ ਲਾ ਬਸ।
ਲੈਣ ਦੇ ਨਾਲ ਆਫਰ ਹੀ ਆ। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਤਰੇਹਠ ਹਜ਼ਾਰ ਦੀ ਬਾਈ ਕਹਿੰਦਾ।
ਹਾਂ, ਤੂੰ ਰੋਜ਼ ਵੀਡੀਓ ਬਣਾਉਣਾ, ਪਝੱਤਰ ਹਜ਼ਾਰ ਤੋਂ ਸੌ ਨਹੀਂ ਘੱਟ ਮੰਗਦਾ, ਜਿਹਦੇ ਘਰੇ ਮਰਜ਼ੀ ਖੜੀ ਹੋਵੇ। ਜਦੋਂ ਅਸੀਂ ਲਈ ਆ ਸਤੱਤਰ ਹਜ਼ਾਰ ਰੁਪਈਆ ਗਾਂ ਦਾ ਮੁੱਲ ਕੀਤਾ ਬੰਦੇ ਨੇ, ਆਪਣੀ ਆਦਤ ਹੋਣੀ ਆ, ਪਹੂ ਲੈ ਲਿਆ ਜਾਂ ਦੋ ਤਿੰਨ ਹਜ਼ਾਰ ਦੰਦਾ ਫੜਾਓ, ਗੱਲ ਮੁੱਕ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਹੈ ਕਿੰਨੀ ਜੀ?
ਤਰੇਹਠ ਹਜ਼ਾਰ ਦੀ
ਤਰੇਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਤੇ ਦੋ ਨੰਬਰ ਜਰਸੀ ਸੂਆ ਕਿੰਨਵਾਂ ਜੀ?
ਖੋਲ ਜਰਸੀ। ਜਰਸੀ ਬਈ ਤੀਜਾ ਸੂਆ ਰੀਜਨਲ ਸੂੰਦੀ ਆ, ਉੱਨੀ ਲੀਟਰ ਦੁੱਧ ਵਹਿੜ ਦਾ ਦੂਜੇ ਸੂਏ ਦਿੱਤਾ ਵਾ।
ਠੀਕ ਹੈ ਜੀ,
ਕੋਈ ਭੈਣ ਭਰਾ ਇਹ ਗਾਂ ਜੇ ਸੂਪ ਆ ਹੁਣ ਕਰ ਗਈ, ਸਾਰਾ ਕੁਝ ਹੋ ਗਿਆ, ਦਿਨਾਂ ਦੋਵਾਂ ਤਿੰਨਾਂ ਨੂੰ ਤੇਰਾਂ ਚੌਦਾਂ ਕਿਲੋ ਬੋਲੀ ਵੀ ਚਵਾ ਕੇ ਦੇ ਦਾਂਗੇ।
ਹਾਂਜੀ
ਅੱਜ ਪਹਿਲੀ ਚਵਾਈ ਤੇ ਸੁਬਾਹ ਇਹਦੀ ਚਾਰ ਕਿਲੋ ਬੋਲੀ ਕੱਢੀ ਗਾਂ ਦੀ।
ਠੀਕ ਹੈ ਜੀ, ਚਾਰ ਕਿਲੋ ਜੀ।
ਹਾਂ, ਥਣਾਂ ਦੀ ਗਾਰੰਟੀ ਵਾਲਾ ਕੰਮ ਆ ਜਮਾ।
ਥਣਾਂ ਦੀ ਪਾਸ ਹੈ ਜੀ। ਬੱਚਾ ਕੀ ਦਿੱਤਾ ਜੀ ਇਹਨੇ?
ਇਹਦੇ ਮਗਰ ਵੱਛਾ ਏ।
ਇਹਦੇ ਮਗਰ ਬੱਚਾ। ਲੈ ਚੱਲੀ ਵੀਰੇ।
ਇਹ ਪਹਿਲਾਂ ਸੂਈ ਆ, ਇਹ ਰਾਤ ਸੂਈ ਆ ਗਿਆਰਾਂ ਬਾਰਾਂ ਵਜੇ, ਇਹਦੀ ਰੀਸ ਨਾਲ ਗਾਂ ਉਹ ਸੂਈ ਆ।
ਠੀਕ ਆ ਜੀ, ਇਹਦੇ ਇਹ ਸੂਈ ਪੈਂਦੀਆਂ ਜੀ ਗਾਈਆਂ ਇਦਾਂ ਹੀ।
ਹਾਂ, ਜੇਰ ਦੀ ਇਹਦੀ ਵੀ ਗਾਰੰਟੀ ਆ।
ਠੀਕ ਆ, ਸੂਆ ਤੀਜਾ ਜੀ, ਬੱਚਾ ਮਗਰ ਬੱਚਾ। ਇਹ ਰਾਤ ਗਿਆਰਾਂ ਕੁ ਵਜੇ ਸੂਈ ਸੀ, ਚਾਰ ਕਿਲੋ ਬੌਲੀ ਬਾਈ ਦੱਸਦਾ ਕਿ ਪਹਿਲੀ ਚਵਾਈ ਦੀ ਕੱਢੀ ਹੋਈ ਆ, ਉੱਨੀ ਲੀਟਰ ਰਿਕਾਰਡ ਆ ਜੀ। ਹਵਾਨਾ ਸੋਹਣਾ ਫਿਟਨੈਸ ਵਾਲਾ, ਨਾਲੇ ਚਵਾਈ ਹੋਈ ਵੀ ਆ। ਥਣ ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਚੈੱਕ ਕਰ ਲਓ।
ਮੋਡਲ ਚੱਲ,
ਫੋੜ ਸ਼ੰਗ ਭੂਰਾ ਵੀ ਨਹੀਂ।
ਮੋਡਲ ਚੱਲ,
ਬਾਕੀ ਬਰੀਡ ਵਾਈਜ਼ ਪੂਰੀ ਚੰਗੀ। ਲੈ ਚੱਲੀ ਵੀਰੇ, ਲੈ ਚੱਲੋ।
ਲੈ ਚੱਲ, ਲੈ ਚੱਲ।
ਬਾਕੀ ਤੁਹਾਡਾ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਵੀਰੇ?
ਇਹ ਵੱਛੀ ਹਾਂ ਨਾ ਦੇਵਾਂਗੇ ਬਰਾੜ ਪਚਵੰਜਾ ਹਜ਼ਾਰ ਦੀ।
ਠੀਕ ਆ ਜੀ।
ਵੱਡੀ ਜਰਸੀ ਆ, ਛੋਟੀ ਜੀ ਬੱਕਰੀ ਨਹੀਂ ਕੋਈ, ਇੱਥੇ ਆ ਕੇ ਵੇਖੂਗਾ ਰੂਹ ਖੁਸ਼ ਹੋਊਗਾ ਵੇਖ ਕੇ।
ਕੋਈ ਕੋਈ ਛੋਟੀ ਮੰਨ ਕੇ ਨਾ ਆਵੇ, ਸੰਭੀ ਪਲੀ ਵੀ ਚੰਗੀ ਆ, ਰਾਜੀ ਆ, ਬਾਕੀ ਕੁਆਲਿਟੀ ਵੀ ਚੰਗੀ ਆ।
ਇਹਨੂੰ ਵੀ ਬੱਚਾ ਲਾ।
ਲਓ ਜੀ ਚੈੱਕ ਕਰੋ, ਬੱਚਾ ਮਗਰ ਇਹਦੇ ਬੱਚਾ ਆ ਜਾਂਦਾ। ਧਾਰਾਂ ਤੁਹਾਨੂੰ ਇਹਦੀਆਂ ਵੀ।
ਦੁੱਧ ਉੱਨੀ ਲੀਟਰ ਆਪਾਂ ਨੂੰ ਮਾਲਕਾਂ ਨੇ ਦੱਸਿਆ ਹੈ, ਕੋਈ ਬੰਦਾ ਵੀਹ ਮੰਨ ਕੇ ਲੈ ਲੇ, ਕੋਈ ਪੰਦਰਾਂ ਮੰਨ ਲੇ, ਕੋਈ ਦਸ, ਆਪਾਂ ਨੂੰ ਗੁੱਸਾ ਹੈ ਨਹੀਂਗਾ। ਪਰ ਆਪਣੇ ਘਰੇ ਗਾਂ ਖੜੀ ਰਹਿ ਗਈ ਦੋ ਦਿਨ, ਮੈਂ ਬਾਰਾਂ ਤੇਰਾਂ ਕਿਲੋ ਬੋਲੀ ਚਵਾ ਕੇ ਜਦੋਂ ਪਹਿਲੇ ਡੰਗ ਵੱਛੀ ਨੇ ਚਾਰ ਕਿਲੋ ਬੋਲੀ ਕੱਢੀ ਆਈ ਤੜਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਨਾਲੇ ਆਓ ਤਾਂ ਆਪਾਂ ਕਿਰਾ ਹਵਾਨਾ ਰੈਲਾ ਹੀ ਕੀਤਾ ਹੁੰਦਾਗਾ, ਸਾਰੀ ਤਾਂ ਆਪਾਂ ਚੋਂਦਾ ਹੀ ਨਹੀਂ, ਲਗਭਗ ਅੱਧਾ ਦੁੱਧ ਆਪਾਂ ਛੱਡ ਹੀ ਦਿੰਨੇ ਹੁੰਦੇ ਆ।
ਹਾਂ,
ਬਾਕੀ ਬੱਚਾ ਲਾ ਕੇ ਧਾਰਾਂ ਇਹਦੀਆਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਤੂੰ ਮੰਨ ਜਿੰਨਾ ਮਰਜ਼ੀ ਲਵੇ, ਚੱਲ ਆਪਾਂ ਨੂੰ ਕਿਹੜਾ ਕੋਈ ਇਤਰਾਜ਼ ਆ।
ਸਹੀ ਗੱਲ ਹੈ ਜੀ। ਬਾਕੀ ਨਿਆਣੇ ਦੀ ਦੋਨਾਂ ਤੇ ਨਹੀਂ ਲੋੜ ਪਾਉਣਾ, ਚਲੋ ਪਾ ਵੀ ਸਕਦੇ ਆ ਤੇ ਪਰ ਲੋੜ ਨਹੀਂ, ਜਿਵੇਂ ਕੋਈ ਤੁਰਿਆ ਆਉਂਦਾ ਮਰਜ਼ੀ ਬਹਿ ਜੇ।
ਨਾਮ ਕਰ ਬੱਚਾ ਮੜਿਆ ਪਾਣੀ ਲਿਆ, ਪਾਣੀ ਮਾਰਨ ਲੱਗ ਨਾਲੇ ਪਾਣੀ ਲਿਆ ਉੱਥੋਂ ਖਾ ਗਾ।
ਲਓ ਜੀ ਚੈੱਕ ਕਰੋ, ਪਸਮਾ ਚੈੱਕ ਕਰ ਲਓ ਜੀ, ਥਣ।
ਦੁੱਧ ਵਾਲੀ ਦੁੱਧ ਵਾਲੀ ਦੁੱਧ ਵਾਲੀ ਗਾਂ ਦਾ ਤੇ ਚੋਈ ਗਾਂ ਦਾ ਐ ਫਰਕ ਪੈ ਜਾਂਦਾ।
ਸਹੀ ਸਹੀ ਗੱਲ ਆ ਜੀ,
ਉਹ ਗਾਂ ਦੋ ਕਿਲੋ ਕੱਢਿਆ ਸੀ, ਉਹਦਾ ਪਸਮਾ ਪਹਿਲਾਂ ਹੀ ਸੀਗਾ ਨਾ।
ਉਹਦਾ ਪਹਿਲਾਂ ਹੀ ਸੀਗਾ।
ਆਹ ਵੱਛੀ ਦਾ ਚਾਰ ਕਿਲੋ ਕੱਢਿਆ, ਵੇਖ ਪਸਮਾ ਸੱਟਿਆ ਦੂਰੀ ਯਾਰ ਗਾਂ ਦਾ।
ਸਹੀ ਗੱਲ ਆ ਜੀ। ਮਾਰ ਦਿਓ ਜੀ ਧਾਰਾ।
ਚਵਾਈ ਦਾ ਬਿਆਨ ਤੇ ਲੱਗੀ ਯਾਰ,
ਲਓ ਜਿਵੇਂ ਮਰਜ਼ੀ ਕੋਈ ਬੈਠਾ ਰਵੇ। ਓਕੇ ਵੀਰੇ,
ਰੂਹ ਖੁਸ਼ ਕਰ ਦੋ ਯਾਰ। ਇੱਥੇ ਆਇਆ ਬੰਦਾ ਐ ਨਾ ਗੇੜਾ ਵਾਜੂ ਲੈ, ਐ ਨੀ ਵੀ ਸੂਈ ਨੂੰ ਕੋਈ ਵੀ ਇੱਕ ਦਿਨ ਜਾਂ ਦੋ ਦਿਨ ਵੀ ਕੋਈ ਕਹਿ ਦੇਵੇ, ਵੀਡੀਓ ਵੀ ਸੁਣਦੇ ਤੇ ਡਿਟੇਲ ਵੀ ਸਾਰਾ ਵਿਖਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ ਦੋਨਾਂ ਦਾ।
ਹਾਂ,
ਠੰਡੀ ਸੀਲ ਦਾ ਅੰਤ ਕੋਈ ਨਹੀਂ।
ਵਿਖਾ ਹੁਣ ਵੱਛੀ ਬਈ।
ਬਾਕੀ ਜੇ ਬਈ ਨਾ ਚੋਈ ਹੁੰਦੀ ਆ ਨਾ, ਫਸਿਆ ਪਿਆ ਹੋਣਾ ਸੀ ਹਵਾਨਾ, ਚਲੋ ਸੱਜਰ ਆ ਬਈ, ਛੱਡਣਾ ਕਾਹਨੂੰ ਆ, ਬਾਅਦ ਚ ਬੌਲਾ ਮੱਚ ਜਾਂਦਾ। ਅੱਗੇ ਵੀਰੇ ਤਿੰਨ ਨੰਬਰ ਕਿਹੜੀ ਹੈ ਜੀ?
ਅੱਗੇ ਤਿੰਨ ਨੰਬਰ ਤੇ ਪਲੂਣ ਵੱਛੀ ਆ ਜਰਸੀ, ਮੂੰਹੋਂ ਚਾਰ ਦੰਦ ਦਾ, ਪੱਟ ਕੇ ਵਿਖਾ ਦੇ ਵਿਗਾਨੇ ਵਾਲੇ
ਠੀਕ ਹੈ ਜੀ। ਲਓ ਜੀ ਚੈੱਕ ਕਰੋ, ਮੂੰਹ ਤੋਂ ਚਾਰ ਦੰਦ, ਬੱਚਾ ਹੀ ਆ ਹਜੇ।
ਨਹੀਂ ਨਾਲ ਚਾਰ ਦੰਦ ਹੋ ਜਮਾਂ ਲੈ ਵਿਖਾ ਦੇ।
ਲਓ ਜੀ, ਤੇ ਸਮਾਂ ਕਿੰਨਾ ਕੁ ਲੈਂਦੀ ਆ ਬਈ?
ਸਮਾਂ ਲੈ ਜੂਗੀ ਦਸ ਤੋਂ ਪੰਜ ਦਿਨ, ਪੰਜ ਤੋਂ ਦਸ ਦਿਨ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਜੀ, ਦਸ ਮੰਨ ਕੇ ਆ ਜੇ।
ਆਪਾਂ ਨੂੰ ਸੱਤ ਦਿਨ ਦੱਸਿਆ, ਕੋਈ ਦਸ ਮੰਨ ਲੇ, ਪੰਜ ਮੰਨ ਲੇ, ਦਸ ਮੰਨ ਕੇ ਸੌਦਾ ਕਰ।
ਠੀਕ ਹੈ ਜੀ। ਥਣਾਂ ਦੀ ਜਮ ਕਿੰਨਾ ਬਾਜੂ ਵੀਰੇ?
ਥਣਾਂ ਦੀ ਗਾਰੰਟੀ ਆ, ਪਲੂਣ ਵੱਛੀ। ਦੁੱਧ ਬਈ ਪਹਿਲੇ ਸੂਏ ਆ ਵੀ ਮੈਂ ਚੋਈ ਨਹੀਂ, ਐਵੇਂ ਆਪਾਂ ਝੂਠ ਮਾਰੀਏ ਕਿ ਪਹਿਲਾਂ ਦੀ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ ਹੁੰਦੇ, ਠੀਕ ਆ ਨਾ।
ਠੀਕ ਹੈ ਜੀ।
ਇਹ ਬਾਰਾਂ ਵੀ ਚਵਾ ਜੂ, ਪੰਦਰਾਂ ਵੀ, ਸੋਲਾਂ ਵੀ ਚਵਾ ਹਰੀ ਸੇਵਾ।
ਬਰੀਡ ਚੰਗੀ ਹੈ ਜੀ,
ਬਰੀਡ ਫੁੱਲ ਆ, ਮੁੱਲ ਇਹਦਾ ਹਾਂ ਨਾ ਪੈਂਤੀ ਹਜ਼ਾਰ ਦੀ ਦੇਣੀ ਆ। ਕੋਈ ਘਾਟ, ਹਾਂ, ਕੋਈ ਘਾਟ ਵਾਧ ਵਾਲੇ ਪਾਸੇ ਵੜੇ ਨਾ ਹੁਣ।
ਆਫਰ ਹੀ ਆ, ਇਹ ਕੱਚੀ ਕਰਕੇ ਮਿਲੀ ਜਾਂਦੀ ਹੈ, ਕੱਚੀ ਕੱਚੀ ਆ।
ਹਾਂ
ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ ਜੀ। ਬਾਕੀ ਬੈਕ ਸਾਈਡ ਤੋਂ ਚੈੱਕ ਕਰ ਲਓ, ਦਸ ਦਿਨ ਹੀ ਮੰਨ ਕੇ ਆ ਜਾਓ, ਮਾਲਕਾਂ ਨੇ ਤਾਂ ਸੱਤ ਦਿਨ ਕਹਿ ਕੇ ਦਿੱਤੀ ਹੈ, ਤੁਸੀਂ ਦਸ ਹੀ ਮੰਨ ਕੇ ਆ ਜਾਓ, ਕਿਉਂਕਿ ਜੇ ਤਾਂ ਪਸ਼ੂ ਵੀਰੇ ਜੀ ਲਾ ਜੇ ਤਾਂ ਦੋ ਦਿਨ ਵੱਧ ਵੀ ਲਿਜਾ ਸਕਦਾ।
ਲੈ ਬੂਥੀ ਬੂਥੀ ਵਿਖਾਈ ਮਾੜੀ ਵੱਛੀ ਦੀ।
ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਲਓ, ਛੋਟਾ ਜਿਹਾ ਕੰਨ ਆ, ਬਰੀਡ ਵਾਈਜ਼ ਚੰਗੀ ਆ। ਅੱਜ ਸਾਰੇ ਪ੍ਰਕਾਰ ਦੇ ਨਗ ਹੀ ਆ, ਪੈਂਤੀ ਹਜ਼ਾਰ ਦਾ ਨਗ ਤੁਹਾਨੂੰ ਦੇ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਬਾਕੀ ਵੀਰੇ ਅੱਗੇ ਆਪਾਂ ਚਾਰ ਨੰਬਰ ਦੀ ਡਿਟੇਲ ਲੈ ਦਿੰਨੇ ਆ ਜੀ। ਆਹ ਪਸਮਾ ਕਰ ਲਿਆ ਜੀ, ਹੋਰ ਵੀ ਆਪਾਂ ਧਾਰਾਂ ਮਾਰਤੀਆਂ ਬਾਈ, ਤਾਂ ਕਰਕੇ ਹੋਰ ਪਸਮਾ ਕਰਿਆ ਜੀ।
ਇਹਦਾ ਮੈਂ ਕਹਿੰਦਾ ਦੁੱਧ ਵਾਲਾ ਪਹੂ ਤਾਂ ਵਧੀਆ ਪਸਮਾ ਤੋਂ ਹੀ ਦੱਸ ਦਿੰਦਾ।
ਸਹੀ ਗੱਲ ਆ ਜੀ।
ਮੁੱਲ ਮੈਂ ਪ੍ਰਿੰਦੇ ਤੁਹਾਨੂੰ ਪਹਿਲਾਂ ਦੱਸਦਾ ਵੀਡੀਓ 'ਚ ਭੈਣ ਭਰਾ ਨੂੰ ਲੰਮੀ ਜ਼ਰੂਰ ਹੋਊਗੀ।
ਠੀਕ ਹੈ ਜੀ,
ਮੁੱਲ ਮੇਰਾ ਭਰਾ ਫਿਕਸ ਵਾਲਾ ਕੰਮ ਹੀ ਆ, ਵੀ ਛੋੜ ਛੱਪਾ ਹੀ ਹੋਣਾ, ਗਾਂਗਾ ਬਹੁਤ ਅੱਜ।
ਸਹੀ ਗੱਲ ਹੈ। ਹੁਣ ਵੀਰੇ ਅੱਗੇ ਚਾਰ ਨੰਬਰ ਕਿਹੜੀ ਹੈ ਜੀ?
ਚਾਰ ਨੰਬਰ ਸਾਹੀਵਾਲ ਵੈੜ ਆ।
ਲਓ ਜੀ ਸਾਹੀਵਾਲ, ਵਜਨ ਚੈੱਕ ਕਰੋ ਪਹਿਲਾਂ ਵੈੜ ਦਾ।
ਸਾਹੀਵਾਲ ਲੋਕ ਵੀ ਲੈਂਦੇ ਆ, ਆਪਾਂ ਵੀ ਲੈਂਦੇ ਆ, ਠੀਕ ਆ।
ਠੀਕ ਹੈ ਜੀ,
ਤਿੰਨ ਸਾਹੀਵਾਲਾਂ ਲਈਆਂ, ਤਿੰਨਾਂ ਦੇ ਥੱਲੇ ਬਿਨਾਂ ਨਿਆਣੇ ਤੋਂ ਬਹਾ ਕੇ ਥਣ ਚ ਪਾਊਂਗਾ।
ਠੀਕ ਹੈ। ਨਹੀਂ ਲੋਕੀ ਡਰਦੇ ਹੁੰਦੇ ਆ।
ਲੋਕੀ ਡਰਦੇ ਹੁੰਦੇ, ਐਂ ਬਹਿ ਕੇ ਥਣ ਚ ਪਾ ਚਿੱਪੇ ਤੇ ਐਂ ਚ ਪਾਊਂਗਾ ਜਿਵੇਂ ਲੰਗਾ ਆਪ ਅਸੀਂ।
ਠੀਕ ਹੈ ਜੀ।
ਲੈ
ਸੂਆ ਕਿੰਨਵਾਂ ਬਾਈ ਇਹਦਾ?
ਲੈ ਵਿਖਾ ਲੈ,
ਲਓ ਜੀ ਚੈੱਕ ਕਰੋ, ਜਿਵੇਂ ਕੋਈ ਮਰਜ਼ੀ ਬੈਠਾ ਰਹੇ, ਨਹੀਂ ਤਾਂ ਲੱਤ ਮੱਥੇ ਨੂੰ ਆਉਂਦੀ ਹੁੰਦੀ ਹੈ।
ਥਣਾਂ ਨੂੰ ਥਣਾਂ ਨੂੰ ਭਲਾ ਪੀਂਘ ਪਾਈ ਚੱਲ, ਜੇ ਗਾਂ ਲੱਤ ਵੀ ਮਾਰ ਜੇ ਤਾਂ ਵੀ ਗਾਰੰਟੀ ਆ।
ਠੀਕ ਹੈ। ਸੂਆ ਕਿੰਨਵਾਂ ਜੀ?
ਸੂਆ ਬਈ ਦੂਜਾ ਨੀ ਤੀਜਾ ਸੂੰਦੀ ਆ।
ਵਜਨ ਬਹੁਤ ਆ ਜੀ ਵੈੜ ਦਾ, ਦੁੱਧ ਹੋਊ ਜਮਾ ਮੱਝਾਂ ਵਰਗਾ ਸੰਘਣਾ।
ਹਾਂ,
ਸੂਆ ਤੀਜਾ, ਸਮਾਂ ਕਿੰਨਾ ਕੁ ਲੈਂਦੀ ਆ ਬਾਈ?
ਕੋਈ ਆਏ ਨਾ ਇੱਥੇ ਆ ਕੇ ਕਹਿ ਦੂ ਦੋਗਲੀ ਸਾਹੀਵਾਲ, ਬੰਨ ਵੇਖ ਲਓ, ਕਪੜਾ ਵੇਖ ਲਓ, ਥੱਲੇ ਧੁੰਨ ਵੇਖ ਲਓ, A to Z। ਕੋਈ ਆਏ ਨਾ ਇੱਥੇ ਆ ਕੇ ਕਹਿ ਦੂ ਗਾਂ ਸਾਹੀਵਾਲ ਨੀ।
ਕ੍ਰੋਸ ਆ।
ਹਾਂ,
ਵਜਨ ਚੈੱਕ ਕਰੋ, ਵਜਨ ਵਜੂਦ ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਈ ਜਿਹਤੋਂ ਲਈ ਉਹਨਾਂ ਨੇ ਅਠਾਰਾਂ ਲੀਟਰ ਦੱਸਿਆ ਆਪਾਂ ਨੂੰ, ਕੋਈ ਸੋਲਾਂ ਮੰਨ ਕੇ ਸੌਦਾ ਕਰ ਲੇ, ਕੋਈ ਪੰਦਰਾਂ ਮੰਨ ਕੇ ਕਰ ਲੇ, ਕੋਈ ਅਠਾਰਾਂ ਮੰਨਣਾ ਅਠਾਰਾਂ ਮੰਨ ਲੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲਓ ਜੀ ਝੋਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਲਓ, ਢਿੱਲ ਢੁੱਲ ਬਹੁਤ ਆ। ਤੇ ਜਿਹੜੀ ਮੇਨ ਗੱਲ ਆ ਬਈ ਠੰਡੀ ਆ, ਐ ਨੀ ਬਈ ਲੱਤ ਮੱਥੇ ਨੂੰ ਆਊਗੀ। ਹਵਾਨਾ ਸੋਹਣਾ, ਵਾਲ ਢਿੱਲਾਂ ਚੰਗੀਆਂ ਪਈਆਂ ਨੇ, ਜਿੱਦੇ ਤਿਆਰੀ 'ਚ ਹੋਈ ਉਹਦੇ ਗੱਲਬਾਤ ਹੋਰ ਹੋਊਗੀ। ਵਜਨ ਵਜੂਦ ਬੜਾ ਚੰਗਾ ਜੀ। ਬਾਕੀ ਜਿਹੜੀ ਮੇਨ ਗੱਲ ਆ ਬਾਈ ਦੇ ਕਹਿਣ ਵਾਂਗੂ ਪਿਓਰ ਸਾਹੀਵਾਲ ਆ ਜੀ। ਸਿੰਗਲ ਨਾਗ ਰੱਖਣਾ ਤੁਸੀਂ ਘਰੇ, ਜੇ ਮੱਝ ਲੈਣ ਜਾਓਗੇ ਅਠਾਰਾਂ ਵੀਹ ਕਿੱਲੇ ਵਾਲੀ ਤਾਂ ਡੇਢ ਲੱਖ ਦੀ ਆਊਗੀ, ਹੋ ਸਕਦਾ ਵੱਧ ਆਵੇ ਤਾਂ ਵੱਧ ਹੀ ਆਵੇ।
ਵੱਛੀ ਦਾ ਵਜਨ ਵਿਖਾ ਪਿੱਛੋਂ ਮਾੜਾ ਹੋ ਕੇ, ਮੈਂ ਨਾ ਮੈਂ ਨਾ ਉਹ ਵੀ ਰਾਜੀ ਆ ਵੈੜ।
ਗੋਲ ਪੱਟ। ਸਹੀ ਗੱਲ ਆ ਜੀ। ਤੇ ਇਹਦੀ ਡਿਮਾਂਡ ਬਾਈ
ਬਾਈ ਪੈਂਦੇ ਕਿਸੇ ਕੋਲ ਹੋਵੇ, ਰਾਜਸਥਾਨ ਵੱਲੋਂ ਲੋਕ ਲਿਆਉਂਦੇ ਆ, ਕਹਿੰਦੇ ਸੀ ਸੱਤਰ ਦੀ ਲਈ, ਪਝੱਤਰ ਦੀ, ਪਚਵੰਜਾ ਦੀ ਵੈੜ ਦੇਣੀ ਆ। ਅੱਜ ਬਸ ਮੁੱਲ ਸਾਰਿਆਂ ਦੇ ਆਹ ਹੀ ਹੋਣੇ ਆ ਬਸ।
ਆਫਰ ਹੀ ਆ, ਆਫਰ ਹੀ ਆ। ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦੇਣੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਆ ਲਓ ਜੀ, ਇਹ ਵੱਛੀ ਆ ਦੂਜੇ ਇਹ ਵੱਛੀ ਆ ਦੂਜੇ ਸੂਏ ਵਹਿੜਾ, ਪੰਜ ਨੰਬਰ ਆ, ਚਾਰ ਦੰਦ ਮੂੰਹ ਤੋਂ ਇਹ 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 ਦੰਦਾਂ ਦਾ ਬੱਚਾ ਹੈ।
ਅੱਗੇ ਆ ਗਈ ਬਾਈ ਪੰਜ ਨੰਬਰ, ਬੱਚਾ ਹੀ ਆ। ਠੀਕ ਆ, ਮੂੰਹ ਤੋਂ ਚਾਰ ਦੰਦ, ਵਜਨ ਬੜਾ ਚੰਗਾ ਇਹਦਾ ਵੀ ਬਾਈ,
ਵਜਨ ਜਿਹੜਾ ਸਾਹੀਵਾਲ ਤਿੰਨਾਂ ਦਾ ਹੀ ਵਜਨ ਆ।
ਤਿੰਨਾਂ ਵਜਨ ਵਾਲੀ ਆ। ਬਾਕੀ ਬਾਈ ਜੇ ਵਜਨ ਹੋਊ ਤਾਂ ਦੁੱਧ ਕੱਢੂਗੀ, ਤੇ ਜਿਹਦਾ ਵਜਨ ਹੀ ਨਾ ਹੋਇਆ ਉਹਨੇ ਫਿਰ ਦੁੱਧ ਵੀ ਕਿੱਥੋਂ ਕੱਢਣਾ।
ਇੱਧਰ ਨੂੰ ਤੋਰ ਦੇ ਪੁੱਤ।
ਰੰਗ ਪ੍ਰਿੰਟ ਬੜਾ ਚੰਗਾ, ਥਣ ਬਾਈ ਮੱਝਾਂ ਵਰਗਾ ਲੱਗਾ, ਜਮਾ ਮੋਟਾ ਮੋਟਾ।
ਓਏ ਬੱਚੀ ਤੂੰ ਨਿੱਗਰ ਵਿਖਾ ਕੀ ਚੀਜ਼ ਆ ਇਹ।
ਗੱਲਬਾਤ ਵੱਖਰੀ ਹੈ ਜੀ। ਕਿੰਨਾ ਸਮਾਂ ਲੈ ਜੂ ਬਾਈ ਹਜੇ?
ਇਹ ਘੱਟ ਲਊ, ਇਹ ਪੰਜ ਛੇ ਦਿਨ ਹੀ ਕੱਢੂਗੀ।
ਪੰਜ ਛੇ ਦਿਨ ਲੈ, ਤਿਆਰੀ ਚੋ ਸੋਹਣੀ ਕੀਤੀ ਹੈ।
ਹਾਂ ਲੈ ਚੱਲ,
ਕੁਆਲਿਟੀ ਪੂਰੀ ਚੰਗੀ ਹੈ ਜੀ, ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਵਾਲੀ ਸਕਿਨ ਬੰਦ ਹੀ ਬਿਰ ਲਿਆ ਕੇ।
ਬੰਦ ਪੁੱਤ, ਬੰਦ ਬੰਦ ਬੰਦ।
ਤੇ ਇਹਦਾ ਆਫਰ ਫਿਰ
ਪਚਵੰਜਾ ਦੀ ਕੋਈ ਇਹ ਦੇ ਦੇਣੀ ਆ, ਜੋੜਾ ਲੈ ਜਾਊਗਾ ਤਾਂ ਇੱਕ ਦਸ ਬਣਦਾ, ਇੱਕ ਪੰਜ ਦਾ ਲੈ ਜੇ ਕੋਈ।
ਜੋੜਾ ਲੈ ਜੇ ਬਾਈ। ਠੀਕ ਹੈ ਜੀ। ਜੇ ਜੋੜਾ ਲੈ ਜੂ ਤਾਂ ਇੱਕ ਪੰਜ ਦਾ ਤੇ ਵੈਸੇ ਦਸ ਬਣਦਾ, ਪਚਵੰਜਾ ਦੀ ਇਹ ਵੈੜ ਦੇ ਦਾਂਗੇ, ਦੰਦਾਂ ਚ ਆ ਵੈੜ ਇਹ ਹਜੇ।
ਜਾ ਹਾਂ, ਇਹ ਚਾਰ ਦੰਦ ਆ।
ਠੀਕ ਆ। ਅੱਗੇ ਵੀਰੇ ਆ ਗਈ ਛੇ ਨੰਬਰ ਜੀ।
ਇਹ ਸਾਰਿਆਂ ਨਾਲੋਂ ਵੱਡੀ ਸਾਹੀਵਾਲ ਆ, ਕੱਦ 'ਚ ਵੀ ਵਿਖਾ ਦੇ, ਇਹ ਵੀ ਚਾਰ ਦੰਦ ਪਿਓਰ ਆ ਰੀਜਨਲ,
ਠੀਕ ਹੈ ਜੀ, ਸਹੀ ਗੱਲ ਆ। ਅੱਜ ਤਾਂ ਫਿਰ ਦੰਦਾਂ 'ਚ ਲਈ ਫਿਰਦਾ ਨਗ।
ਸਾਰੀਆਂ ਵੱਛਾਂ ਦੰਦਾਂ 'ਚ ਹੀ ਆ।
ਠੀਕ ਹੈ ਜੀ, ਇਹਨੂੰ ਵੀ ਖੋਲ ਲਈ ਬਈ ਨਾਲ ਦੀ ਨਾਲ।
ਇਹਦਾ ਪਲੂਨ ਦਾ ਰਿਕਾਰਡ ਸੋਲਾਂ ਲੀਟਰ ਦਾ, ਐਂ ਇਹਦੇ ਥੱਲੇ ਬਹਿ ਜਾ, ਨਾ ਕੋਈ ਲੱਤ ਛੱਡ, ਨਾ ਕੋਈ ਉਹੋ ਜਿਹਾ ਕੰਮ ਲੈ।
ਠੀਕ ਹੈ ਜੀ, ਠੰਡੀ ਸੀਲ ਦਾ ਤਾਂ ਪੂਰੀ ਕੁਆਲਿਟੀ ਆ। ਲੈ ਆਈ ਵੀਰੇ, ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਇਹਦਾ ਵੀ ਚੰਗਾ।
ਲੈ ਚੱਲ ਪੁੱਤ ਇੱਧਰ, ਉੱਥੇ ਰੋਕ ਕੇ ਰੋਕ ਕੇ ਗਾਨੇ ਉੱਥੇ ਹੱਥ ਫੇਰ ਕੇ ਵਿਖਾ ਦੇ ਥੱਲੇ ਗਾਂ ਦੇ।
ਅੱਜ ਕਈ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਸਾਨੂੰ ਕੋਈ ਸਾਹੀਵਾਲ ਲੈ ਕੇ ਦਿਓ, ਕਿਉਂਕਿ ਇੱਕ ਅੱਧਾ ਨਗ ਜਿਹਨੇ ਰੱਖਣਾ ਹੁੰਦਾ ਉਹਦੇ ਤੇ ਚੰਗਾ।
ਸਾਹੀਵਾਲ ਚੀਜ਼ਾਂ ਬਾਈ, ਸਾਹੀਵਾਲ ਵੱਡੀਆਂ ਵੈੜਾਂ, ਐ ਨੀ ਵੀ ਬੱਕਰੀਆਂ ਏ।
ਸਹੀ ਗੱਲ ਹੈ ਜੀ।
ਹੁਣ ਉਹਦੇ ਮਾੜਾ ਜਿਹਾ ਉਹਦੇ ਕੱਦ ਵਿਖਾਈ ਕਿੱਡੇ ਉਹਦੇ ਮੋਢੇ ਤੇ ਗਾਂ ਆਉਂਦੀ ਬੰਦੇ ਦੇ।
ਬਾਕੀ ਚੈੱਕ ਕਰੋ, ਲਓ ਜੀ, ਹਾਈਟ ਚੈੱਕ ਕਰ ਲਓ ਜੀ,
ਮੈਂ ਬਰਾਬਰ ਖੜਾਈ ਗਾਂ ਨੂੰ ਗਾਨੇ, ਕੱਲਾ ਸਿਰ ਦੀਂਦਾ ਉੱਤੇ ਉਹਦਾ।
ਕੁਆਲਿਟੀ ਵੀ ਬਹੁਤ। ਬਾਕੀ ਬਈ ਹੈ ਵੀ ਇਹ ਦੰਦਾਂ 'ਚ ਹਜੇ ਹਾਈਟ ਇਹਨਾਂ ਨੇ ਕਰਨੀ ਆ।
ਹੂੰ
ਇਹ ਦਿਨ ਕਿੰਨੇ ਕੁ ਕੱਢਦੀ ਆ ਬਈ?
ਇਹ ਬਈ ਸੱਤ ਅੱਠ ਦਿਨ ਹੀ ਲੈ ਜੂ ਬੱਚੀ।
ਸੱਤ ਅੱਠ ਦਿਨ ਲੈ ਜੂ।
ਠੰਡੀਆਂ ਸੀਲਾਂ ਤੇ ਯਾਰ ਤੋਂ ਪੁੱਜ ਕੇ ਜਿਵੇਂ ਮਰਜ਼ੀ ਕੋਈ ਬੈਠਾ ਰਹੇ, ਐ ਨਿਆਣਾ ਪਾਉਣ ਦੀ ਲੋੜ ਨਹੀਂ।
ਠੀਕ ਆ ਜੀ। ਤੇ ਇਹਦੀ ਡਿਮਾਂਡ ਬਈ?
ਇਹ ਬਈ ਹਾਂ ਨਾ ਦੇਵਾਂਗੇ ਅਠਵੰਜਾ ਦੀ ਵੱਛੀ।
ਲੈ ਚੱਲੀ ਵੀਰੇ, ਯੈਸ ਨੋ ਅਠਵੰਜਾ ਹਜ਼ਾਰ ਰੁਪਏ ਦੀ। ਇਹ ਹੋ ਗਏ ਆਪਣੇ ਨਗ ਛੇ ਕੰਪਲੀਟ ਜੀ। ਜੇ ਛੇਆਂ ਚੋਂ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ। ਸੱਤਵਾਂ ਨਗ ਕਿਹੜਾ ਦਿਖਾਉਣਾ ਵੀਰੇ?
ਸੱਤਵਾਂ ਨਗ ਆਹ ਵੱਡੀ ਵੈੜ ਵਿਖਾ ਦੇ ਵਿੱਚ
ਠੀਕ ਹੈ ਜੀ, ਸੱਤਵਾਂ ਨਗ ਸਾਂ ਬੈੜ ਦਾ। ਪਹਿਲਾਂ ਤਾਂ ਹਾਈਟ ਚੈੱਕ ਕਰ ਲਓ, ਬੇਲ ਬਹੁਤ ਆ ਤੇ ਵਜਨ ਵੀ ਪੂਰਾ। ਸੂਆ ਕਿੰਨਵਾਂ ਜੀ?
ਯਾਰ, ਲਿੱਸੀ ਕੋਈ ਨਹੀਂ ਅੱਜ।
ਅੱਜ ਕੋਈ ਲਿੱਸੀ ਨਹੀਂ, ਵਜਨ ਵਾਲੀ ਆਈਆਂ।
ਹਾਂ ਹਾਂ, ਸੂਆ ਤੀਜਾ,
ਸੂਆ ਕਿੰਨਵਾਂ ਇਹਦਾ? ਸੂਆ ਤੀਜਾ। ਠੀਕ ਆ। ਸਮਾਂ ਕਿੰਨਾ ਲੈਂਦੀ ਹੈ?
ਸਵਾ ਨੂੰ ਸੱਤ ਦਿਨ।
ਕਿੰਨਾ ਬਾਜੂ?
ਦੁੱਧ ਬਈ ਬਾਈ ਲੀਟਰ ਦੱਸਿਆ ਜੀ ਤੋਂ ਲਈ ਆ ਵੀਹ ਮੰਨ ਕੇ ਕੋਈ ਸੌਦਾ ਕਰ।
ਵਜਨ ਬਹੁਤ ਆ, ਹੱਕ ਆ ਵੀਰੇ ਦੇਣ ਦਾ।
ਹਾਂ, ਪਰ ਪਰ ਵੈੜ ਵੀ ਜਿਵੇਂ ਭਲਵਾਨ ਤੁਰਦੇ ਮੇਲੇ ਜਾ, ਉਹ ਕੰਮ ਆ ਵੱਛੀ ਦਾ।
ਬਾਕੀ ਢਿੱਲ ਢੁੱਲ ਬਹੁਤ ਆ। ਸਹੀ ਗੱਲ ਆ। ਝਾਂਜਰਾਂ ਝੁੰਜਰਾਂ ਪਾਤੀਆਂ ਤੂੰ ਵੀ ਫਿਰ ਹੈ। ਚੈੱਕ ਕਰ ਸਕਦੇ ਹੋ। ਸੂਆ ਜ਼ਰੂਰ ਤੀਜਾ ਜੀ, ਪਰ ਵਜਨ ਚੰਗਾ, ਵੇਲ ਚੰਗੀ ਆ, ਹਾਈਟ ਚੰਗੀ ਆ ਤੇ ਤਿਆਰੀ ਚੰਗੀ ਆ ਜੀ।
ਯਾਰ ਆਈਂ ਬੈਠੇ ਰਹੇ, ਕਿਹੜਾ ਹਿੱਲਣਾ ਚੀਜ਼ਾਂ ਇਹ।
ਲਓ ਜੀ, ਠੰਡੀ ਸੀਲ ਬਹੁਤ ਆ, ਬਾਕੀ ਕੁਆਲਿਟੀ ਪੂਰੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ।
ਲੈ ਪੁੱਤ,
ਅੱਜ ਵੀਡੀਓ ਨੂੰ ਐਂਡ ਤੱਕ ਵੇਖ ਲਿਓ, ਕਿਉਂਕਿ ਇੱਕ ਤੋਂ ਇੱਕ ਨਗੀਨਾ ਹੀ ਆਉਣਾ ਜੀ। ਇਹ ਨਾ ਬਈ ਮੂਹਰੋਂ ਦੋ ਚਾਰ ਵੇਖ ਕੇ।
ਬਾਹਲੀਆਂ ਚੰਗੀਆਂ ਖੜੀਆਂ ਵੱਛੀਆਂ ਪਰਾਂ ਤੋਂ, ਜਿਹੜੀਆਂ ਗਿਆਰ੍ਹਵੇਂ ਬਾਰ੍ਹਵੇਂ ਤੇਰ੍ਹਵੇਂ ਦੇ ਹੋਣਗੇ।
ਠੀਕ ਆ ਜੀ, ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ ਮੁੱਲ ਕੁਹ ਕਰਾਲਾ ਪੈਂਦੇ ਤਰੇਹਠ ਹਜ਼ਾਰ ਦੀ ਵੱਛੀ ਇਹ ਦੇਣੀ।
ਠੀਕ ਹੈ, ਤਰੇਹਠ ਹਜ਼ਾਰ ਦੀ।
ਕੱਚੀ ਕੱਚੀ ਦਾ ਮੁੱਲ ਆ ਤਰੇਹਠ, ਗਾਂ ਸੂ ਪੈਂਦੀ ਆ, ਕੋਹ ਹੋ ਜਾਂਦੀ, ਇਹਦਾ ਮੁੱਲ ਤਰੇਹਠ ਨਹੀਂ ਹੋਣਾ।
ਠੀਕ ਆ ਜੀ।
ਇਹ ਵੀ ਆਪਾਂ ਕਹਿ ਦਿੰਦੇ ਨਾਲ ਹੀ ਅੱਜ ਅੱਜ ਦਾ।
ਅੱਜ ਅੱਜ ਦਾ ਜਿਹੜਾ ਮੇਲਾ ਲੁੱਟ ਲਿਆ ਲੁੱਟ ਲਿਆ।
ਹਾਂ, ਵੱਛੀ ਪਝੱਤਰ ਹਜ਼ਾਰ ਦੀ ਵੀਰੇ, ਤੈਨੂੰ ਕਿਹੜਾ ਦੇਂਦੀ ਨਹੀਂ, ਆਪਾਂ ਰੋਜ਼ ਵੀਡੀਓ ਬਣਾਉਣੇ ਆ।
ਠੀਕ ਆ ਜੀ, ਸਹੀ ਗੱਲ ਆ ਜੀ। ਇਹ ਕੱਲੀ ਕੱਚੀ ਆ, ਜਿੱਦੇ ਆ ਫਸੀ ਪਈ ਹੋਣੀ ਤੇ ਇਹ ਨਹੀਂ ਪਤਾ ਕਿ ਅਗਲੇ ਨੇ ਕਿੰਨਾ ਮੰਗਣਾ।
ਹਾਂ, ਚਿੱਟੀ ਵਹਿੜ ਆ, ਇਹ ਦਊਂਗਾ ਛਿਆਲੀ ਹਜ਼ਾਰ ਦੀ।
ਠੀਕ ਹੈ ਜੀ,
ਦੁੱਧ ਦਾ ਰਿਕਾਰਡ ਹੈਗਾ ਇਹਦਾ ਸੋਲਾਂ ਲੀਟਰ ਦਾ ਪਲੂਨ ਦਾ, ਤੋਰ ਕੇ ਵਿਖਾ ਦੇ ਬਸ।
ਠੀਕ ਹੈ ਜੀ, ਠੀਕ ਹੈ ਜੀ। ਸੱਤ ਨੰਬਰ ਹੋ ਗਈ ਇਹ, ਸੱਤ ਨੰਬਰ।
ਹਾਂ ਹਾਂ, ਛਿਆਲੀ ਚੋਂ ਛੋੜ ਹੋਣੀ ਆ, ਸੌ ਰੁਪਈਆ ਕਰ ਦਈਏ, ਉਹ ਦੋ ਸੌ ਕਰ ਦਈਏ, ਉਹ ਸਾਡੀ ਖੁਸ਼ੀ ਹੈ।
ਉਹ ਚਲੋ ਖੁਸ਼ੀ ਨਾਮੇ ਆਏ ਗਏ ਸੱਜਣ ਦਾ ਹੋ ਜੂ, ਦੂਰੋਂ ਨੇੜੋਂ ਵਾਲੇ ਦਾ ਸਮਾਂ ਜ਼ਰੂਰ ਲੈ ਜੂ।
ਹਾਂ ਹਾਂ ਹਾਂ,
ਥਣ ਇਹਦਾ ਵੀ ਟੌਪ ਦਾ, ਫੋਟ ਸ਼ਾਂਕ ਕੋਈ ਵੀ ਨਹੀਂ, ਚੈੱਕ ਕਰ ਸਕਦੇ ਹੋ।
ਰੋਕ ਕੇ ਵਿਖਾ ਦੇ, ਇੱਥੇ ਰੋਕ ਲਾ ਮਾੜਾ, ਰੋਕ ਲਾ।
ਢਿੱਲ ਢੁੱਲ ਬਹੁਤ ਪਈ ਆ।
ਬਾਕੀ ਥਣ ਕੱਲਾ ਕੱਲਾ ਗੈਪ ਤੇ।
ਰੀਜਨਲ ਦੂਜਾ ਸੂਆ ਵੱਛੀ ਆ।
ਠੀਕ ਹੈ ਜੀ। ਕਿੰਨਾ ਕੁ ਦਿਨ ਲੈਂਦੀ ਆ ਬਾਈ?
ਤੋਰ ਦੇ ਪੁੱਤ, ਹੈਂ ਦਿਨ ਸੱਤ ਅੱਠ ਤੋਰ ਦੇ।
ਕਿੰਨੇ ਕੁ ਦਿਨ ਲੈ ਵੀਰੇ ਗੇੜਾ ਕਢਾ ਕੇ। ਤੇ ਡਿਮਾਂਡ ਕੀ ਕੀਤੀ ਸੀ ਬਾਈ ਇਹਦੀ?
ਇਹ ਛਿਆਲੀ ਹਜ਼ਾਰ ਫਿਕਸ ਮੁੱਲ ਇਹਦਾ ਜਮਾ।
ਠੀਕ ਹੈ, ਛਿਆਲੀ ਹਜ਼ਾਰ ਰੁਪਿਆ ਫਿਕਸ ਮੁੱਲ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਮੋੜ ਲਿਆ ਮੋੜ ਲੈ।
ਸੂਆ ਦੂਜਾ ਜੀ। ਬਾਕੀ ਜਿਹਨੇ ਥੋੜੇ ਪੈਸੇ ਲਾਉਣੇ ਆ ਥੋੜੇ ਨਾ ਪੈਸਿਆਂ ਵਾਲੇ ਨਗ ਵੀ ਆ, ਜਿਹਨੇ ਵੱਧ ਲਾਉਣੇ ਆ ਵੱਡੇ ਨਗ ਵੀ ਆ ਜੀ। ਇਹ ਹੋ ਗਈ ਵੀਰੇ। ਅੱਗੇ ਆਪਾਂ ਇਹ ਆ ਗਈ ਨੌ ਨੰਬਰ ਜੀ।
ਨੌ ਨੰਬਰ ਫੇਰ ਜਾਣਾ, ਪਹਿਲਾਂ ਦੱਸਣਾ ਜਿਹੜੀ ਗੱਲ ਆਪਾਂ ਝੂਠ ਮਾਰ ਕੇ ਪਸ਼ੂ ਵੇਚਣਾ ਹੀ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ,
ਮਹਾਰਾਜ ਦਾ ਸਭ ਕੁਝ ਦਿੱਤਾ। ਇਹ ਗਾਂ ਬਾਈ ਛਿਆਲੀ ਮੁੱਲ ਨਹੀਂ ਹੋਣਾ ਸੀ, ਇਹਦਾ ਮੁੱਲ ਹੋਣਾ ਸੀ ਪੈਂਹਠ ਹਜ਼ਾਰ ਰੁਪਈਆ।
ਹਾਂਜੀ ਠੀਕ ਹੈ ਜੀ।
ਮਾੜੀ ਜੀ ਗਾਂ ਦੀ ਪਤਾ ਨਹੀਂ ਲੱਗਦਾ, ਬੇਮਾਮੂਲੀ। ਇੱਧਰ ਵੇਖ, ਮਾੜੀ ਜੀ ਛਾਪ ਬੈਠੀ ਆ, ਪਤਾ ਤੈਨੂੰ ਵੀ ਨਹੀਂ ਲੱਗਿਆ, ਤੂੰ ਵੀ ਦੱਸ ਦੇਣਾ ਸੀ।
ਸਹੀ ਗੱਲ, ਪਤਾ ਨਹੀਂ ਲੱਗਦਾ, ਵਾਕਈ ਨਹੀਂ ਪਤਾ ਲੱਗਦਾ ਬਾਈ ਬਾਈ ਨਹੀਂ ਤਾਂ ਇਹਦਾ ਵੀ ਬੈਂਡ ਹੋਣਾ ਸੀਗਾ।
ਮਾੜੀ ਜਿਹੀ ਛਾਪ ਬੈਠੀ ਵੀ ਆ ਗਾਂ ਦੀ, ਦੱਸ ਕੇ ਦੇਣੀ ਆ। ਹਾਂ
ਠੀਕ ਹੈ ਜੀ, ਸਹੀ ਗੱਲ ਆ, ਦੱਸਿਆ ਚੰਗਾ ਹੁੰਦਾ ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਗਾ। ਅੱਗੇ ਵੀਰੇ ਨੌ ਨੰਬਰ, ਇਹਦਾ ਕੀ ਡਿਟੇਲ ਆ ਜੀ?
ਆ ਤੋਰ ਦੇ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਦੱਸਿਆ ਬਈ ਮਾਲਕਾਂ ਨੇ।
ਵਜਨ ਬੜਾ ਚੰਗਾ ਜੀ ਇਹਦਾ, ਥੋੜਾ ਜਿਹਾ ਕ੍ਰੋਸ ਪੈਂਦਾ, ਫੈਟ ਚੰਗੀ ਆਊਗੀ ਜੀ।
ਹਾਂ
ਤੇ ਸਮਾਂ ਕਿੰਨਾ ਕੁ ਲੈਂਦੀ ਆ ਬਾਈ?
ਸਮਾਂ ਲੈ ਜਾਊ ਦਸ ਦਿਨ,
ਠੀਕ ਆ, ਸਮਾਂ ਦਸ ਦਿਨ ਲੈ ਜੂਗੀ ਜੀ ਹਜੇ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਪਾ ਜੂਗੀ ਬਾਈ ਚੰਗਾ ਵੈੜ, ਦੁੱਧ ਸਤਾਰਾਂ ਅਠਾਰਾਂ ਲੀਟਰ ਤੋਂ ਪਲੱਸ ਹੀ ਚੱਲੂ।
ਠੀਕ ਆ ਜੀ।
ਹਾਂ
ਬਾਕੀ ਥਣਾਂ ਦਾ ਸਾਈਜ਼ ਵੀ ਸੋਹਣਾ, ਕ੍ਰੋਸ ਅੰਗ ਆ ਜੀ, ਫੈਟ ਚੰਗੀ ਆਊਗੀ।
ਬਹੁਤ ਚੰਗੀ ਵੈੜਾ।
ਥਣ ਕੱਲਾ ਕੱਲਾ ਨਿਖੜਮ, ਹੱਥੀ ਚੁਆਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ੰਕ ਕੋਈ ਵੀ ਨਹੀਂ ਮੋੜ ਲਿਆ ਫਿਰ।
ਮੋੜ ਲਿਆ ਬਾਈ।
ਵਜਨ ਵਜੂਦ ਵੀ ਚੰਗਾ ਜੀ।
ਇਹ ਵੱਛੀ ਪਚਵੰਜਾ ਦੀ ਦੇ ਦਾਂਗੇ ਬੰਦੇ।
ਆਫਰ ਹੀ ਹੈ ਜੀ।
ਹਾਂ
ਨੌ ਨੰਬਰ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਆ ਗਈ।
ਹੁਣ ਵੀਡੀਓ ਗਾਊ ਇਦੂਗਾ ਲੰਮੀ, ਇਹ ਖੜੀਆਂ ਹੀ ਵਿਖਾ ਦੇਣੀਆਂ।
ਠੀਕ ਹੈ ਜੀ, ਇਹ ਖੜੀਆਂ ਦਸ ਨੰਬਰ।
ਦਸ ਨੰਬਰ ਵੱਛੀ ਬਈ ਸੂਣ ਵਾਲੀ ਆ, ਦਸਾਂ ਦਿਨਾਂ ਦੀ ਕੱਚੀ ਆ, ਜਰਸੀ ਵਹਿੜ ਆ ਪੰਜਾਬ ਵਾਲੀ।
ਠੀਕ ਹੈ ਜੀ, ਠੀਕ ਹੈ ਜੀ, ਪੰਜਾਬ ਵਾਲੀ ਜੀ।
ਆਈਂ ਬਹਿ ਜਾ ਥੱਲੇ।
ਠੀਕ ਹੈ ਜੀ।
ਲੈ
ਦਾ ਕੱਚੀ ਜ਼ਿਆਦਾ ਹੈ ਥੋੜੀ ਜਿਹੀ, ਦਸ ਦਿਨ ਲੈ ਜੂ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦੇ। ਇਹਦੀ ਡਿਮਾਂਡ ਵੀਰੇ ਅੱਜ ਕੱਚੀ ਕੱਚੀ ਦੀ
ਇਹ ਮੀਣੀ ਵੀ ਕਹਿ ਸਕਦੇ ਆਪਾਂ, ਜਮਾਂ ਸ਼ਹਿਦ ਵਰਗਾ ਚੀਪਾ ਆਊ। ਲੈ
ਇਹ ਆਪਾਂ ਪਹਿਲਾਂ ਹੀ ਦਿਖਾ ਦਿੰਨੇ ਆ ਬਈ ਕਰਮ ਵਾਲੀ ਦਾ ਸਿੰਗ ਥੱਲੇ ਨੂੰ ਆ ਤੇ ਇੱਕ
ਹਾਂ ਇੱਕ ਮੀਣਾ ਇਹ ਇਹ ਵੀ ਥੱਲੇ ਨੂੰ ਹੀ ਸੀਗਾ, ਇਹ ਟੁੱਟ ਗਿਆ ਰਾਤ, ਪੋਪਲਾ ਜਿਹਾ ਲੈ ਗਿਆ ਸੀ, ਇਹ ਵੀ ਥੱਲੇ ਨੂੰ।
ਠੀਕ ਆੜ ਉੜ ਗਿਆ ਕਿਤੇ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਇਹਦਾ ਬਿਆਲੀ ਹਜ਼ਾਰ ਬੰਦੇ।
ਤੇ ਇਹਦੀ ਡਿਮਾਂਡ ਜੀ? ਠੀਕ ਹੈ, ਇਹਦਾ ਬਿਆਲੀ ਹਜ਼ਾਰ ਰੁਪਿਆ। ਇਹ ਛੋਟੇ ਛੋਟੇ ਭਾਅ ਵਾਲੇ ਕੱਚੇ ਆ ਨਾ ਨਗ, ਤਾਂ ਕਰਕੇ।
ਹਾਂ
ਅੱਗੇ ਵੀਰੇ ਆ ਗਈ ਗਿਆਰਾਂ ਨੰਬਰ, ਹਾਂ ਕਿੰਨੀ, ਸੌਰੀ ਗਿਆਰਾਂ ਹੀ ਆ ਗਈ ਜੀ।
ਤੋਰ ਦੇ, ਹਾਂ ਤੋਰ ਬੰਦੇ।
ਇਹਦਾ ਸੂਆ ਕਿੰਨਾ ਜੀ?
ਇਹ ਵੀ ਤੀਜਾ,
ਠੀਕ ਹੈ ਜੀ। ਸਮਾਂ ਕਿੰਨਾ ਕੁ ਲੈਂਦੀ ਆ?
ਸਮਾਂ ਦਸ ਬਾਰਾਂ ਦਿਨ ਲੈ ਜੂਗੀ।
ਠੀਕ ਹੈ ਜੀ। ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ ਜਦੋਂ ਲਈ ਉਹਨਾਂ ਨੇ ਵੀਹ ਕਿਲੋ ਦੱਸਿਆ, ਜਿਹਨੇ ਲੈਣੀ ਆ ਆਪਦੀ ਸਮਝ ਨਾਲ ਲੈਣੀ, ਠੀਕ ਹੈ ਨਾ।
ਠੀਕ ਹੈ ਜੀ,
ਆਪਣਾ ਕੱਦ ਤੇ ਥਣ ਲੇਵਾ ਵੇਖ ਕੇ ਲਈ ਆ, ਜਿਹਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ ਵੀ ਕਿੰਨਾ ਆਪਾਂ ਚੋ ਸਕਦੇ ਕਿੰਨਾ ਨਹੀਂ।
ਠੀਕ ਹੈ ਜੀ। ਕਿੰਨਾ ਚੋ ਸਕਦੇ ਆ, ਸਹੀ। ਇਹਦੀ ਡਿਮਾਂਡ ਫਿਰ ਜੀ?
ਇਹਦਾ ਵੀ ਪਚਵੰਜਾ ਹਜ਼ਾਰ।
ਠੀਕ ਹੈ ਜੀ, ਇਹਦਾ ਵੀ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ। ਅੱਗੇ ਜਿਹੜੀ ਬੈਠੀ ਕਰਮ ਵਾਲੀ ਨੂੰ ਉਠਾ ਦਿਓ ਜੀ। ਸੂਆ ਕਿੰਨਾ ਜੀ?
ਇਹ ਦੂਜਾ ਸੂਆ ਰੀਜਨਲ ਛੇ ਦੰਦ ਵੱਛੀ ਹੈ।
ਠੀਕ ਹੈ ਜੀ, ਰੀਜਨਲ ਛੇ ਦੰਦ ਬੱਚਾ ਜੀ।
ਹੂੰ ਸਮਾਂ ਪੰਜ ਚਾਰ ਦਿਨ ਕੱਢੂਗਾ।
ਸਮਾਂ ਕਿੰਨਾ ਕੁ ਲੈਂਦਾ ਜੀ? ਠੀਕ ਹੈ ਜੀ, ਪੰਜ ਚਾਰ ਦਿਨ ਬਾਈ ਦੱਸਦਾ ਕਿ ਲੈ ਜੂ। ਚੰਗੀ ਆ, ਵਜਨ ਵਾਲੀ ਆ ਬੱਚੀ ਵੀਰੇ, ਬੈਡ ਸ਼ਾਈਨਿੰਗ ਵਾਲੀ ਸਕੈਨ ਆ, ਵਜਨ ਵਜੂਦ ਵਾਲੀ ਆ।
ਤਿਆਰੀ ਚੰਗੀ ਆ, ਪੰਜ ਚਾਰ ਦਿਨ ਲੈ ਜੂਗੀ, ਥਣ ਕੱਲਾ ਕੱਲਾ ਨਿਖੜਵਾ। ਤੇ ਇਹਦੀ ਡਿਮਾਂਡ ਵੀਰੇ?
ਇਹ ਵੀ ਪਚਵੰਜਾ ਦੀ ਹਾਂ ਨਾ ਦੇਵਾਂਗੇ ਵੀਰੇ।
ਠੀਕ ਆ, ਇਹ ਵੀ ਜੋੜਾ ਲੈ ਜੇ ਹੋ ਜੂ ਮਾਨਤਾਨ ਜੀ।
ਹਾਂਜੀ ਹਾਂਜੀ।
ਲਓ ਜੀ ਚੈੱਕ ਕਰੋ, ਥਣ ਪੂਰਾ ਮੋਟਾ ਮੋਟਾ ਲੱਗਿਆ, ਫੋੜ ਛਾਂਗ ਕੋਈ ਵੀ ਨੀ ਗੀ, ਬਾਕੀ ਕੁਆਲਿਟੀ ਚੰਗੀ ਆ ਜੀ।
ਬੰਨਿਆ ਕਰ।
ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।